ਅੱਜ ਦੀ ਇੱਕ ਮੁੱਖ ਖਬਰ ਸਾਹਮਣੇ ਆ ਰਹੀ ਹੈ ਬਰਨਾਲਾ ਦੇ ਪਿੰਡ ਕਾਹਨ ਕੇ ਵਿੱਚ 48 ਸਾਲਾ ਨਿਹੰਗ ਸਿੰਘ ਦਾ ਘਰ ਵਿੱਚ ਬੇਰਮੀ ਨਾਲ ਕੀਤਾ ਗਿਆ ਕਤਲ ਤੇਜ਼ ਹਥਿਆਰਾਂ ਨਾਲ ਮੂੰਹ ਤੇ ਗਰਦਨ ਤੇ ਕੀਤਾ ਹਮਲਾ ਮ੍ਰਿਤਕ ਨਿਹੰਗ ਸਿੰਘ ਗਿਆਨੀ ਗੁਰदयाल ਸਿੰਘ ਪਿਛਲੇ 25 ਸਾਲਾਂ ਤੋਂ ਪਿੰਡ ਵਿੱਚ ਆਪਣੇ ਘਰ ਵਿੱਚ ਇਕੱਲਾ ਰਹਿ ਰਿਹਾ ਸੀ ਪੁਲਿਸ ਨੇ ਮਾਮਲੇ ਦੀ ਕੀਤੀ ਜਾਂਚ ਮੌਕੇ ਤੇ ਫੋਰੈਂਸਿਕ ਟੀਮਾਂ ਨੂੰ ਬੁਲਾਇਆ ਗਿਆ ਸੀਸੀਟੀਵੀ ਕੈਮਰੇ ਤੇ ਹਰ ਪਾਸਿਓਂ ਜਾਂਚ ਕੀਤੀ ਜਾ ਰਹੀ ਹੈ ਇਸ ਸੰਬੰਧੀ ਅਣਪਛਾਤੇ ਕਤਲ ਦਾ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕੀਤੀ ਗਈ ਵਿਜ਼ੂਅਲ ਅਤੇ ਐਲੀਵੈਂਟਸ ਮ੍ਰਿਤਕ ਦੀ ਫਾਈਲ ਫੋਟੋ ਮੌਕੇ ਤੇ ਤਸ਼ਤੀਸ਼ ਕਰ ਰਹੀ ਪੁਲਿਸ ਦੇ ਜਵਾਨ ਘਰ ਦੇ ਬਾਹਰ ਖੜੇ ਪਿੰਡ ਵਾਸੀ ਐਚਐਸਓ ਜਗਜੀਤ ਸਿੰਘ ਅਤੇ ਪਿੰਡ ਵਾਸੀ ਇਸ ਮੌਕੇ ਦੌਰਾਨ ਮ੍ਰਿਤਕ ਦੇ ਰਿਸ਼ਤੇਦਾਰਾਂ ਅਤੇ ਪਿੰਡ ਵਾਸੀਆਂ ਨੇ ਦੱਸਿਆ ਕਿ ਮ੍ਰਿਤਕ ਨਿਹੰਗ ਸਿੰਘ ਗੁਰਦਿਆਲ ਸਿੰਘ ਇੰਡ ਸ਼ੋਨੇ ਵਿੱਚ ਪਿਛਲੇ 25 ਸਾਲਾਂ ਤੋਂ ਉਹਨਾਂ ਵੱਲੋਂ ਬਣਾਏ ਗਏ ਘਰ ਵਿੱਚ ਇਕੱਲਾ ਰਹਿੰਦਾ ਸੀ ਤੇ ਗੁਰਬਾਣੀ ਦਾ ਪਾਠ ਵੀ ਕਰਦਾ ਸੀ ਪਰ ਰਾਤ ਦੇ ਕਰੀਬ 1 ਵਜੇ ਕੁਝ ਅਣਪਛਾਤੇ ਵਿਅਕਤੀਆਂ ਨੇ ਤੇਜ਼ ਧਾਰ ਹਥਿਆਰਾਂ ਨਾਲ ਨਿਹੰਗ ਸਿੰਘ ਗੁਰਦਿਆਲ ਸਿੰਘ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਜਲਦੀ ਲੋਕਾਂ ਨੂੰ ਇਸ ਘਟਨਾ ਦਾ ਪਤਾ ਲੱਗ ਗਿਆ ਮ੍ਰਿਤਕ ਦੀ লাশ ਜਿਹੜੀ ਸੀ ਉਹ ਘਰ ਦੇ ਵੇੜੇ ਵਿੱਚ ਖੂਨ ਨਾਲ ਲਥਪਥ ਮਿਲੀ ਮ੍ਰਿਤਕ ਆਪਣੇ ਪਰਿਵਾਰਾਂ ਤੋਂ ਦੂਰ ਪਿੰਡ ਵਿੱਚ ਇਕੱਲਾ ਰਹਿੰਦਾ ਸੀ ਇਸ ਮੌਕੇ ਦੌਰਾਨ ਮ੍ਰਿਤਕ ਦੇ ਪਰਿਵਾਰ ਮੈਂਬਰਾਂ ਨੇ ਮ੍ਰਿਤਕ ਦਾ ਕਤਲ ਕਰਨ ਵਾਲੇ ਮੁਸਲਮਾਨਾਂ ਖਿਲਾਫ ਸਖਤ ਕਾਨੂੰਨੀ ਕਾਰਵਾਈ ਕਰਨ ਦੀ ਮੰਗ ਕੀਤੀ ਕਤਲ ਦਾ ਮਾਮਲਾ ਆਇਆ ਜੀ ਗੁਰਦਿਆਲ ਸਿੰਘ ਦਾ ਕਤਲ ਕੀਤਾ ਗਿਆ ਜੀ ਬੰਦੇ ਆਏ ਨੇ ਆ ਕੇ ਕੰਧ ਟੱਪ ਕੇ ਕਤਲ ਕਰਕੇ ਭਾਗੇ ਜੀ ਇਹ ਇਹ ਪਿੰਡ ਦੇ ਵਿੱਚ ਪਹਿਲਾਂ ਤੋਂ ਜਨਮ ਤੋਂ ਹੀ ਇੱਥੇ ਰਹਿ ਰਹੇ ਨੇ ਪਹਿਲਾ ਪਰਿਵਾਰ ਆਇੰਦਾ ਸੀਗਾ ਜੀ ਸਾਰਾ ਉਦੋਂ ਬਾਅਦ ਪਰਿਵਾਰ ਨੇ ਖੇਤ ਜਾ ਕੇ ਘਰ ਪਾ ਲਿਆ ਨੇ ਇੱਥੇ ਛੌਨੀ ਬਣਾ ਲਈ ਸੀ ਆਪਣੇ ਰੰਗ ਸਿੰਘ ਸੀਗੇ ਬਾਣੀ ਪੜਦੇ ਸੀ ਨਹੀਂ ਜੀ ਹਾਲੇ ਕੋਈ ਪਤਾ ਨਹੀਂ ਤੇ ਜੇ ਤਾਰ ਹਥਿਆਰਾਂ ਦੇ ਨਾਲ ਦੋ ਤਿੰਨ ਵਾਰ ਕੀਤੇ ਨੇ ਗੱਲ ਵੱਡਿਆ ਇੱਥੋਂ ਤੇ ਨਾਲ ਆ ਜਵਾੜਾ ਵੱਡਿਆ ਹੋਇਆ ਸਾਰਾ ਇੱਥੋਂ ਵੇ ਰਮੀ ਦੇ ਨਾਲ ਕਤਲ ਕੀਤਾ ਗਿਆ ਮੰਗ ਤਾਂ ਇਹ ਕਰਦਾ ਜੀ ਬੰਦਿਆਂ ਨੂੰ ਫੜਾਇਆ ਜਾਵੇ ਉਹਨਾਂ ਨੂੰ ਫੜ ਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਭੇਜਣ ਬੰਦੀ ਸਜ਼ਾ ਜਿਹੜੀ ਦਿੱਤੀ ਜਾਵੇ ਕਾਰਵਾਈ ਹੋਵੇ ਸਾਰੀ ਅੱਗੇ ਤੋਂ ਇਹੋ ਜੀ ਗੱਲ ਨਾ ਹੋਵੇ ਕੋਈ ਇਹ ਕਿਹੜਾ ਕਿਸੇ ਨੂੰ ਕੁਝ ਕਹਿੰਦਾ ਸੀ ਆਪਣੇ ਘਰ ਦੇ ਵਿੱਚ ਰਹਿ ਰਿਹਾ ਸੀ ਪਹਿਲਾਂ ਦਲ ਦੇ ਵਿੱਚ ਸੇਵਾ ਕੀਤੀ 18-20 ਸਾਲ ਹਾਂ ਜੀ ਪਿੰਡ ਦੇ ਵਿੱਚ ਬੱਚਿਆਂ ਨੂੰ ਸੰਥਿਆ ਦਿੰਦੇ ਸੀ ਬਾਣੀ ਦੀ ਜੀ ਕੁਰਬਾਨੀ ਪੜ੍ਹਾ ਰਹੇ ਸੀ ਬੱਚਿਆਂ ਨੂੰ ਬਹੁਤ ਬੱਚੇ ਪੜ੍ਹਾਏ ਨੇ ਇਹਨਾਂ ਨੇ ਅਸੀਂ ਵੀ ਇਹਨਾਂ ਤੋਂ ਪੜਿਆ ਹੋਇਆ ਹਾਂ ਖੁਦਾ ਆਪ ਇਹਨਾਂ ਤੋਂ ਪੜਿਆ ਜੀ ਨਾਲ ਇਕੱਠੇ ਰਹਿੰਦੇ ਰਹੇ ਹਾਂ ਮੰਗ ਕੀ ਕਰਦਾ ਮੰਗਦਾ ਜੀ ਬੰਦਿਆਂ ਨੂੰ ਫੜਾਇਆ ਜਾਵੇ ਉਹਨਾਂ ਨੂੰ ਫੜ ਕੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਕਿੰਨੇ ਬੰਦੇ ਲੱਗੇ ਇਹਦਾ ਹੀ ਹਲੇ ਪਤਾ ਲੱਗੂਗਾ ਜਦੋਂ ਫਿਰ ਪਤਾ ਦੱਸਾਂਗੇ ਵੀ ਕਿੰਨੇ ਬੰਦੇ ਸੀ ਹਲੇ ਕੋਈ ਪਤਾ ਨਹੀਂ ਲੱਗੇ ਹਾਂਜੀ ਰਾਤ ਨਿਹੰਗ ਸਿੰਘ ਨੇ ਗੁਰਦਿਆਲ ਸਿੰਘ ਉਰਫ ਜਸਵਿੰਦਰ ਸਿੰਘ ਉਹਨਾਂ ਦਾ ਬੇਰਮੀ ਨਾਲ ਤੇਜ਼ ਤਾਰ ਹਥਿਆਰਾਂ ਨਾਲ ਕਤਲ ਹੋਇਆ ਹੈਗਾ ਰਾਤ ਤੇ ਅਣਪਛਾਤੇ ਬੰਦੇ ਸੀਗੇ ਕੋਈ ਬਾਹਰੋਂ ਨਹੀਂ ਆਏ ਸੀਗੇ ਪੁਲਿਸ ਆਈ ਹੈਗੀ ਆਪਦੀ ਕਾਰਵਾਈ ਕਰ ਰਹੀ ਹੈਗੀ ਤੇ ਹੁਣ ਅਸੀਂ ਪੋਸਟਮਾਰਟਮ ਲਈ ਜਾ ਰਹੇ ਹਾਂ ਬਰਨਾਲੇ। ਕਿੱਸ ਤਰ੍ਹਾਂ ਕਿਵੇਂ ਕੀਤਾ ਗਿਆ ਹੈਗਾ ਕੋਈ ਪਤਾ ਲੱਗਿਆ ਹੋਵੇ। ਕਾਤੋਂ ਤੇਜ਼ ਤਾਰ ਹਧਿਆਰਾਂ ਨਾਲ ਹੀ ਕਰਿਆ ਹੋਇਆ ਹੈਗਾ ਚਿਹਰੇ ਤੇ ਗਰਦਨ ਤੇ वार ਨੇ। ਮੰਗ ਕੀ ਕਰਦੇ? ਮੰਗ ਤਾਂ ਅਸੀਂ ਇਨਸਾਫ ਚਾਹੁੰਦੇ ਆ ਜੀ। ਅਸੀਂ ਚਾਹੁੰਦੇ ਆ ਵੀ ਪੁਲਿਸ ਪ੍ਰਸ਼ਾਸਨ ਜਲਦੀ ਤੋਂ ਜਲਦੀ ਕਾਰਵਾਈ ਕਰੇ, ਦੋਸ਼ੀਆਂ ਨੂੰ ਫੜੇ ਔਰ ਸਜ਼ਾਵਾਦ ਵੀ। ਸਰਦਾਰ ਜੀ। ਇਹ ਜਨਮ ਤੋਂ ਹੀ ਰਹਿੰਦੇ ਸੀ ਜੀ, ਨਿੰਗ ਸਿੰਘ ਸੀਗੇ ਤੇ ਕੁਝ ਟਾਈਮ ਲਈ ਦਲਚ ਚੱਲ ਗਏ ਸੀਗੇ ਪਰ ਹੁਣ ਪਿਛਲੇ 5-7 ਸਾਲ ਤੋਂ ਇੱਥੇ ਹੀ ਰਹਿ ਰਹੇ ਸੀ, ਛੌਣੀ ਬਣਾ ਲਈ ਸੀਗੀ। ਬੱਚਿਆਂ ਨੂੰ ਸਿੱਖਿਆ ਦਿੰਦੇ ਸੀਗੇ ਪਾਠ ਕਰਦੇ ਸੀਗੇ ਅਸੀਂ ਤਾਂ ਮੰਗੀ ਕਰਦੇ ਆ ਜੀ ਸਾਰਾ ਨਗਰੀ ਮੰਗ ਕਰਦਾ ਹੈਗਾ ਇਹ ਵੀ ਜਾਂਚ ਤੇਜੀ ਨਾਲ ਹੋਵੇ ਜਲਦੀ ਤੋਂ ਜਲਦੀ ਦੋਸ਼ੀ ਫੜੇ ਜਾਣ ਅੱਜ ਸਵੇਰ ਕਰੀਬ 7:30 ਵਜੇ ਮੈਨੂੰ ਕੋਈ ਫੋਨ ਕਾਲ ਆਈ ਸੀ ਪਿੰਡ ਦੇ ਵਿੱਚੋਂ ਵੀ ਗੁਰਦੇਵਾਲ ਸਿੰਘ ਆ ਜਿਹੜਾ ਇੱਥੇ ਛੌਣੀ ਚ ਰਹਿੰਦਾ ਉਹਦੇ ਘਰ 'ਚ ਪਹਾਣੇ 'ਚ ਜਿਉਂਦਾ ਕੋਈ ਕਤਲ ਕਰ ਗਿਆ ਉਸੇ ਟਾਈਮ ਅਸੀਂ ਤੁਰੰਤ ਸੀਨੀਅਰ ਅਸਟਰਾਂ ਤੇ ਤੇ ਆਂਚਲੇ ਆ ਕੇ ਮੈਂ ਮੌਕੇ ਤੇ ਆਇਆ ਕੋ ਤੇ ਟੀਮ ਪਾਰਟੀ ਲੈ ਕੇ ਅਸੀਂ ਜਾ ਕੇ ਦੇਖੇ ਮੰਜਾ ਤੇ ਪਿਆਸ ਸੀਗਾ ਤੇ ਕੁਦਰ ਲੱਗਿਆ ਸੀਗਾ ਇੱਥੇ ਤੇ ਕਿਸੇ ਨੇ ਕੁਝ ਤੇਜ਼ ਤਰ੍ਹਾਂ ਥੇਰਨ ਅੜਾ ਇਹਦੇ ਧੌਣ ਤੇ ਬਾਰ ਕੀਤੇ ਹੋਏ ਸੀਗੇ ਫੋਨ ਨਾਲ ਲੱਤਪਤ ਹੋਇਆ ਪਿਆ ਸੀਗਾ ਸਾਰਾ ਉਸ ਤੋਂ ਬਾਅਦ ਅਸੀਂ ਸਾਰਾ ਮੌਕਾ ਪੁਜਰਬ ਕਰ ਰਹੇ ਹਾਂਗੇ ਤੇ ਸੀਸੀਟੀਵੀ ਕੈਮਰੇ ਵਗੈਰਾ ਵੀ ਚੈੱਕ ਕਰ ਰਹੇ ਹਾਂ ਅਸੀਂ ਕਿ ਕਿਧਰੋਂ ਆਏ ਬੰਦੇ ਕੌਣ ਸੀਗੇ ਪ੍ਰੈਸ ਦੀ ਟੀਮ ਸਾਡੀ ਸਪੈਸ਼ਲਾਈਜ਼ ਹੋਈ ਆ ਡਾਕ ਸਕਾਉਟ ਵੀ ਆ ਕੇ ਗਿਆਗਾ ਉਹ ਵੀ ਆਪ ਦਾ ਪਾਰਟੀਆਂ ਚੈੱਕ ਕਰ ਰਹੀਆਂ ਨਹੀਂ ਆ। ਅਸੀਂ ਵੀ ਸੀਸੀਟੀਵੀ ਕੈਮਰੇ ਫੁੰਗਾਲ ਰਹੇ ਆਂਗੇ ਕਿ ਬੰਦੇ ਕਿੱਧਰੋਂ ਆਏ ਤੇ ਕੌਣ ਨੇਗੇ। ਜਲਦੀ ਹੀ ਉਹਨਾਂ ਨੂੰ ਟ੍ਰੇਸ ਕਰਕੇ ਅਸੀਂ ਕਦਵਾ ਅੰਦਰ ਜਕਰੇ ਆ। ਅੱਜ 1 ਜੁਲਾਈ ਆਗਾ ਨਵੇਂ ਧਾਰਾਂ ਦੇ ਵਿੱਚ ਇਹ ਮਕਦਮਾ ਦਰਜ ਹੋਗਾ। ਪਹਿਲਾਂ 302 ਚ ਹੁੰਦਾ ਸੀਗਾ। ਹੁਣ ਇਹ 103 ਜਮਨਿਕ ਉਹਦੇ ਤਹਿਤ ਅਸੀਂ ਮਕਦਮਾ ਲੈ ਰਹੇ ਆ। ਠੀਕ ਹੈ ਤਾਂ ਉਹ ਕੱਲ੍ਹ ਹੀ ਰਹਿੰਦਾ ਸੀਗਾ ਇਹ ਤਿੰਨ ਭਰਾ ਨੇ ਬਾਕੀ ਦੋ ਭਰਾ ਇਹਦੇ ਪਿੰਡ 'ਚ ਰਹਿੰਦੇ ਨੇਗੇ ਉਹ ਵਿਆਹੇ ਹੋਏ ਨੇ ਛੜਾਗਾ ਇਸ ਮਕਾਨ ਦੇ ਵਿੱਚ ਕੱਲ੍ਹ ਹੀ ਰਹਿੰਦਾ ਸੀਗਾ ਬੁੱਢੇ ਦਲ ਦੇ ਨਾਲ ਇਹ ਸੰਬੰਧ ਸੀਗਾ ਇਹਦਾ ਤੇ ਇੱਥੇ ਪਾਠ ਪੂਜਾ ਕਰਦਾ ਸੀ ਉਹਦੀ ਸੰਥਿਆ ਲਿੰਦਾ ਸੀਗਾ